ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਇੱਕ ਨਵੀਂ ਸਕੀਮ ਲੈ ਕੇ ਆਏ ਹਾਂ, ਜਿਵੇਂ ਸੋਮਵਾਰ ਤੋਂ ਸ਼ੁਰੂ ਕਰ ਰਹੇ ਹਾਂ ਅਸੀਂ। ਕੱਲ੍ਹ ਨੂੰ ਸਾਡੀ ਦੁਕਾਨ ਬੰਦ ਹੈ, ਐਤਵਾਰ ਨੂੰ 20 ਤਰੀਕ ਨੂੰ ਇੱਕ ਦਿਨ ਵਾਸਤੇ, ਤੇ ਸੋਮਵਾਰ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ। ਜਿਵੇਂ 1000 1000 ਰੁਪਏ ਦੇ ਸੂਟ ਨੇ ਤੇ ਹੈਵੀ ਦੁਪੱਟੇ ਨੇ, ਨਾਲ ਜੰਗਲ ਡਿਜ਼ਾਈਨ ਹੈ। ਦੇਖੋ ਜੀ, ਨੇਚਰ ਕਰੇਪ ਕੱਪੜਾ ਵਧੀਆ। ਇਹ ਜਿਵੇਂ 1000 ਰੁਪਏ ਦਾ ਸੂਟ ਹੈ ਜੀ, ਆਪਾਂ ਨੇ ਲਾਣਾ ਹੈ ਜੀ ਇਹ 1100 ਰੁਪਏ ਦੇ ਦੋ। 550 ਰੁਪਏ ਦਾ ਸੂਟ ਹੈ ਜੀ, ਨਾਲ ਇਹਦੇ ਵਧੀਆ ਦੁਪੱਟਾ ਜੀ, ਹੈਵੀ ਹੋਊਗਾ, ਵਧੀਆ ਭਾਰੀ ਦੁਪੱਟੇ ਹੋਣਗੇ। ਆਪਾਂ ਨੇ 1100 ਰੁਪਏ ਦਾ ਜੋੜਾ ਲਾਣਾ ਜੀ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਲਰ, ਰੰਗ, ਡਿਜ਼ਾਈਨ ਆ, ਇਹਦੇ 10 ਡਿਜ਼ਾਈਨ ਹੋਣਗੇ ਜੀ। ਆਹ ਦੇਖੋ ਜੀ, ਇਹ ਮੋਰਨੀ ਵਾਲਾ ਆ ਗਿਆ ਜੀ, ਬਹੁਤ ਵਧੀਆ ਸਾਰਾ ਦੇਖ ਸਕਦੇ ਹੋ। ਇੱਕ ਤੋਂ ਇੱਕ 1100 ਰੁਪਏ ਦਾ ਜੋੜਾ ਚੱਲੂਗਾ ਜੀ ਸੋਮਵਾਰ ਤੋਂ, 21 ਤਰੀਕ ਤੋਂ ਜੀ, 21 ਅਪ੍ਰੈਲ ਤੋਂ। ਆਹ ਦੇਖ ਸਕਦੇ ਹੋ, 550 ਰੁਪਏ ਦਾ ਇੱਕ ਪੀਸ ਪੈ ਗਿਆ। ਐਂ ਦੇਖੋ ਜੀ, ਆਪਾਂ ਨੇ ਪਹੁੰਚਣਾ ਜੀ ਸੁਨਾਮ ਸ਼ਹਿਰ 'ਚ ਸਤਿਗੁਰ ਕਲਾਥ ਰੇਲਵੇ ਸਟੇਸ਼ਨ ਦੇ ਕੋਲੇ ਜੀ। ਆਹ ਦੇਖ ਸਕਦੇ ਹੋ ਜੀ, ਰੇਲਵੇ ਸਟੇਸ਼ਨ ਦੇ ਕੋਲੇ ਪਹੁੰਚਣਾ ਜੀ ਆਪਾਂ ਨੇ, ਸਤਿਗੁਰ ਕਲਾਥ ਸੁਨਾਮ ਜੀ। ਇੱਕ ਤੋਂ ਇੱਕ ਡਿਜ਼ਾਈਨ। ਹਾਂਜੀ, ਇਹ ਫੁੱਲ ਵੈਲ ਦੇ ਪੱਕੇ ਰੰਗਾਂ ਦੇ ਪੀਸ ਨੇ ਜੀ। ਇਹਨਾਂ ਦਾ ਰੇਟ ਬਹੁਤ ਸਸਤਾ ਰੇਟ ਹੈ ਜੀ। ਤੁਸੀਂ ਸਾਰੇ ਦੇਖ ਸਕਦੇ ਹੋ ਰੰਗ, ਇਹਦੇ ਵਿੱਚ 25-30 ਕਲਰ ਨੇ। ਸੋਮਵਾਰ ਤੋਂ 25 ਰੁਪਏ ਮੀਟਰ ਹੈ ਜੀ ਰੇਟ ਇਹਦਾ। 25 ਰੁਪਏ ਮੀਟਰ ਖਰੀਦ ਸਕਦੇ ਹੋ। ਫੁੱਲ ਵੈਲ ਪੱਕੇ ਰੰਗਾਂ ਦੀ 25 ਰੁਪਏ ਮੀਟਰ। ਆਹ ਦੇਖੋ ਜੀ, 25 ਰੁਪਏ ਮੀਟਰ ਹੈ ਜੀ। 25 ਰੁਪਏ ਮੀਟਰ ਖਰੀਦ ਸਕਦੇ ਹੋ। ਨਵੇਂ ਤੋਂ ਨਵੇਂ ਕਲਰ ਨੇ ਜੀ, ਰੰਗ ਡਿਜ਼ਾਈਨ ਫੁੱਲ ਵੈਲ ਚ। ਇੱਕ ਵੈਰਾਈਟੀ ਆਪਾਂ ਇਹ ਲੈ ਕੇ ਆਏ ਹਾਂ, ਅੱਜ ਕੱਲ੍ਹ ਗਰਮੀ ਦਾ ਤੋਹਫਾ ਹੈ ਜੀ ਪੂਰਾ। ਆਹ ਦੇਖੋ, ਸਲਵਾਰ ਕਮੀਜ਼ ਹੈ ਵਧੀਆ, 275 ਰੁਪਏ ਚ। ਕਮੀਜ਼, ਦੁਪੱਟਾ, ਸਲਵਾਰ, 275 ਰੁਪਏ ਦਾ ਰੇਟ ਹੋਊਗਾ ਜੀ ਇਹਦਾ। 21 ਤਰੀਕ ਤੋਂ ਸ਼ੁਰੂ ਹੈ ਮੇਲਾ। ਆਪਾਂ ਨੇ ਪਹੁੰਚਣਾ ਜੀ ਸਤਿਗੁਰ ਕਲਾਥ ਸ਼ਹਿਰ ਸੁਨਾਮ ਰੇਲਵੇ ਸਟੇਸ਼ਨ ਦੇ ਕੋਲੇ। 21 ਅਪ੍ਰੈਲ ਤੋਂ ਮੇਲਾ ਸ਼ੁਰੂ ਕਰਨਾ ਜੀ। ਕੱਲ੍ਹ ਨੂੰ ਸਾਡੀ ਸ਼ੋਪ ਇੱਕ ਦਿਨ ਵਾਸਤੇ ਬੰਦ ਹੈ। ਮਾਲ ਹੋਰ ਲੈਣ ਜਾ ਰਹੇ ਹਾਂ ਬਹੁਤ ਜ਼ਿਆਦਾ, ਕਿਉਂ 21 ਤਰੀਕ ਤੋਂ ਅਸੀਂ ਮੇਲਾ ਸ਼ੁਰੂ ਕਰ ਰਹੇ ਹਾਂ ਅਪ੍ਰੈਲ ਦੇ ਮਹੀਨੇ ਜਾਂ ਗਰਮੀ 'ਚ। ਧੰਨਵਾਦ ਜੀ।
ਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਆਪਣੇ ਨਵੇਂ ਨਵੇਂ ਆਫਰ ਦੇਖਣ ਵਾਸਤੇ ਤੁਸੀਂ ਸਾਡੇ YouTube ਤੇ Instagram ਦੇ ਚੈਨਲ ਨੂੰ ਫੋਲੋ ਕਰਕੇ ਰੱਖੋ, ਤਾਂ ਕਿ ਅਸੀਂ ਜਦੋਂ ਵੀ ਨਵੀਆਂ ਸਕੀਮਾਂ ਲਾਈਏ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਰਹੇ।